ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਾਂ ਫਿਰ ਫੋਨ ਤੇ ਨਹਾਉਣ ਚੱਲੇ ਆਪਾਂ ਫਿਰ।
ਆਹ ਮੌਸਮ 'ਚ ਕੌਣ ਸਵਿਮਿੰਗ ਪੂਲ 'ਚ ਨਹਾਉਣ ਜਾਂਦਾ ਆ? ਅੱਜ ਹੈਗਾ ਦੁਸਹਿਰਾ, ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਚੁੱਪ। ਤੇ ਅੱਜ ਫਤਿਹ ਨੇ ਦੁਸਹਿਰੇ ਤੇ ਕਿੱਥੇ ਜਾਣਾ ਆ?
ਨਹੀਂ, ਨਹੀਂ, ਨਹੀਂ।
ਹਾਂਜੀ।
ਫਿਰ ਫੋਨ।
ਸਵਿਮਿੰਗ ਪੂਲ 'ਚ ਜਾਣਾ ਆ ਉੱਥੇ ਦੁਸਹਿਰੇ ਤੇ, ਭੋਗਪੁਰ ਨਹੀਂ ਜਾਣਾ?
ਨਹੀਂ, ਫਿਰ ਫੋਨ ਤੇ।
ਤੇ ਮੈਨੂੰ ਦੱਸ, ਮੇਰੇ ਲਈ ਖਾਣ ਨੂੰ ਕੀ ਲੈ ਕੇ ਆਉਣਾ?
ਪਕੌੜੇ।
ਕਿਹੜੇ?
ਗੋਭੀ ਵਾਲੇ।
ਗੋਭੀ ਵਾਲੇ ਪਕੌੜੇ? ਮੈਂ ਨਹੀਂ ਗੋਭੀ ਵਾਲੇ ਖਾਣੇ ਖੂਣੇ ਹੈਗੇ, ਗੰਦੇ ਜਿਹੇ ਹੁੰਦੇ ਆ।
ਨਹੀਂ, ਨਹੀਂ, ਸਹੀ ਹੁੰਦੇ ਆ।
ਐਵੇਂ ਸਹੀ ਹੁੰਦੇ ਆ। ਤੇ ਤੁਸੀਂ ਜਾਓ ਭੋਗਪੁਰ ਤੇ ਮੈਂ ਕਰਾਂ ਸਬਜ਼ੀ ਦੀ ਤਿਆਰੀ। ਸਬਜ਼ੀ ਇਹ ਹੈ ਕਿ ਆਪਾਂ ਬਣਾਉਣੇ ਆ ਅੱਜ ਕਰੇਲੇ। ਕਰੇਲਿਆਂ ਨੂੰ ਬੜਾ ਟਾਈਮ ਲੱਗ ਜਾਂਦਾ ਆ ਤੇ ਮੈਂ ਹੁਣ ਛਿੱਲ ਛੁੱਲ ਕੇ ਧੁੱਪੇ ਰੱਖਦਾਂ। ਤੇ ਆਹ ਦੇਖਾਂ, ਪਤਾ ਨਹੀਂ ਕੀ ਕੀ ਗੋਲੀਆਂ ਜਿਹੀਆਂ ਆਹ ਸਾਹ ਵਾਲੀਆਂ ਸੀ, ਨਿੱਕੇ ਹੁੰਦੇ ਖਾਈ ਦੀਆਂ ਸੀਗੀਆਂ, ਹੁਣ ਵੱਡੇ ਹੋ ਗਏ, ਹੁਣ ਨਹੀਂ ਚੰਗੀਆਂ ਲੱਗਦੀਆਂ। ਚੱਲ ਫਿਰ ਹੁਣ ਦੱਸ ਕੁਛ, ਤੁਸੀਂ ਵੀ ਦੱਸੋ। ਦੱਸੋ ਕੁਛ।
ਹਾਂਜੀ।
ਦੱਸੋ ਕੁਛ।
ਹਾਂ।
ਸੋਚਣ ਏਡਾ ਡਿਆ ਆ ਕਿੱਡਾ ਇੱਥੇ।
2 ਮਿੰਟ, ਮੈਂ ਖੋਲ੍ਹਣਾ, ਖੋਲ੍ਹਣਾ ਵੀਰੋ ਭਰਾਵਾ ਦੇ।
ਇਹਦੇ ਵੀਰੋ ਭਰਾਵਾ ਹੀ ਨਹੀਂ ਹੁੰਦੇ। ਚਲੋ ਹੁਣ ਆਪਾਂ ਬਣਾਉਂਦੇ ਆ, ਬਣਾਉਂਦੇ ਨਹੀਂ, ਛਿੱਲਦੇ ਆ ਕਰੇਲੇ। ਤੇ ਇਹ ਚੱਲੇ ਆ ਭੋਗਪੁਰ ਘੁੰਮਣ ਫਿਰਨ। ਅੱਜ ਹੈਗਾ ਆ ਦੁਸਹਿਰਾ ਤੇ ਇਹ ਜਾਣਗੇ। ਆਪਣਾ ਦੁਸਹਿਰਾ ਤਾਂ ਰਸੋਈ ਦੇ ਵਿੱਚ ਹੀ ਆ ਭਾਈ।
ਫੋਨ ਤੇ ਮੈਂ ਆ ਵਗੈਰਾ ਭਾਈ।
ਤੇ ਛਿੱਲਣ ਡਈ ਆ ਕਰੇਲੇ। ਥੋੜ੍ਹੇ ਜਿਹੇ ਛਿੱਲ ਲਏ ਆ, ਥੋੜ੍ਹੇ ਜਿਹੇ ਰਹਿ ਗਏ ਆ ਵਿੱਚੋਂ ਕਈ ਹੁਣ ਪੱਕੇ ਪੁੱਕੇ ਬੜੇ ਕਾਫੀ ਆ ਮੌਸਮ ਕਰਕੇ ਨਾ। ਤੇ ਹੁਣ ਇਹਨਾਂ ਨੂੰ ਛਿੱਲ ਕੇ, ਚੀਰ ਚੂਰ ਕੇ ਮੈਂ ਧੁੱਪੇ ਰੱਖ ਦੂੰਗੀ। ਦਿਨ ਬੜੇ ਛੋਟੇ ਹੋ ਗਏ ਆ ਨਾ, ਤੇ ਉਹਦੇ ਕਰਕੇ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦੇ। ਇਹਨਾਂ ਨੂੰ ਟਾਈਮ ਕਾਫੀ, ਘੰਟਾ ਡੇਢ ਘੰਟਾ ਤੇ ਇੱਦਾਂ ਹੀ ਲੱਗ ਜਾਂਦਾ ਹੈ ਛਿੱਲਣ ਛੁੱਲਣ ਨੂੰ, ਫਿਰ ਮੁੜ ਕੇ ਫਰਾਈ ਕਰਨੇ ਆ। ਤੇ ਦਿਨ ਛੋਟੇ ਹੋਣ ਕਰਕੇ ਫਿਰ ਪਹਿਲਾਂ ਹੀ ਹੁਣ ਇਸ ਟਾਈਮ ਕਰਕੇ ਰੱਖ ਲੂੰਗੀ। ਹੋਰ ਘਰ ਦੇ ਕਈ ਕੰਮ ਕਰਨੇ ਆ ਜੇ ਆਪਾਂ। ਇੱਧਰ ਗੁਰਫਤਿਹ ਤੇ ਉਹਦੇ ਪਾਪਾ ਤੁਰ ਪਏ ਸੀ ਭੋਗਪੁਰ ਨੂੰ ਤੇ ਮੈਂ ਕਿਹਾ ਚਲੋ ਮੈਨੂੰ ਵੀ ਲੈ ਜਾਓ, ਮੈਨੂੰ ਹਲਵਾਈ ਦੀ ਦੁਕਾਨ ਤੋਂ ਕੁਛ ਖਾਣ ਨੂੰ ਲੈ ਕੇ ਦੇ ਜਾਓ। ਤੇ ਇਹ ਭੋਗਪੁਰ ਨੂੰ ਚਲ ਜਾਣਗੇ ਤੇ ਮੈਂ ਇੱਥੇ ਸਪਰਿੰਗ ਰੋਲ ਕਰਾਉਣ ਡਈ ਸੀ। ਮੈਂ ਕਿਹਾ ਚਲੋ ਅੱਜ ਆਪਾਂ ਸਪਰਿੰਗ ਰੋਲ ਹੀ ਖਾਂਦੇ ਹਾਂ, ਘਰ ਕੀ ਬਣਾਉਣਾ, ਮੈਂ ਤਾਂ ਬੀਬੀ ਨੇ ਹੀ ਖਾਣੇ ਆ, ਇਹਨਾਂ ਨੇ ਭੋਗਪੁਰ ਖਾ ਆਉਣੀ ਆ, ਫਤਿਹ ਤੇ ਫਤਿਹ ਦੇ ਪਾਪਾ ਨੇ। ਨਾਲ ਮੈਂ ਲੈ ਲਈ ਆ ਸਪਰਾਈਟ ਦੀ ਬੋਤਲ। ਤੇ ਹੁਣ ਆਪਾਂ ਜਾਣ ਡੇ ਘਰ ਨੂੰ ਤੇ ਘਰ ਜਾ ਕੇ ਆਪਾਂ ਖਾਂਦੇ ਆ ਸਪਰਿੰਗ ਰੋਲ ਤੇ ਮੁੜ ਕੇ ਹੋਰ ਕੋਈ ਜਿਹੜੇ ਕੰਮ ਆ ਘਰ ਦੇ ਕਰਦੇ ਆ। ਹੁਣ ਫਤਿਹ ਹੁਣਾਂ ਤਾਂ ਆਉਣਾ ਆ ਸ਼ਾਮ ਨੂੰ। ਤੇ ਇੱਧਰ ਕਰੇਲਿਆਂ ਦੇ ਛਿਲਕੇ ਆਪਾਂ ਕਰਤੇ, ਇੱਕ ਹਿਸਾਬ ਦੇ ਛਿਲਕੇ ਹੀ ਰਹਿ ਗਏ ਆ, ਬੀ ਬੂ ਕੱਢ ਕੇ ਰੱਖਤਾ ਆ, ਬਾਕੀ ਛਿਲਕੇ ਜਿਹੇ ਬਚੇ ਵਿਚਾਰਿਆਂ ਦੇ। ਤੇ ਇੱਧਰ ਹੁਣ ਕਰੇਲੇ ਹੋ ਗਏ, ਕੰਮ ਕਰੇਲਿਆਂ ਦਾ ਪੂਰਾ। ਤੇ ਇੱਧਰ ਆਪਾਂ ਲੱਗੇ ਆ ਸਪਰਿੰਗ ਰੋਲ ਖਾਣ। ਨਾਲ ਸਪਰਿੰਗ ਰੋਲ ਦੇ ਹੈਗੀ ਆ ਸੌਸ, ਇੱਕ ਉਹ ਵਾਈਟ ਮਿਓਨੀਸ ਤੇ ਸੌਸ। ਅੱਜ ਤਾਂ ਆਪਾਂ ਘਰ ਭਾਈ ਕੁਛ ਨਹੀਂ ਬਣਾਇਆ, ਐਤਕੀਂ ਤਾਂ ਬਣਿਆ ਬਣਾਇਆ ਲੈ ਆਂਦਾ ਆ। ਤੇ ਹੁਣ ਖਾਂਦੇ ਆ ਸਪਰਿੰਗ ਰੋਲ, ਖਾ ਪੀ ਕੇ ਫਿਰ ਕਰਦੇ ਆ ਕੋਈ ਹੋਰ ਕੰਮ। ਤੇ ਇੱਧਰ ਮੈਂ ਲੱਗੀ ਆ ਰੈੱਡ ਜਿਹੜੀ ਸੌਸ ਆ ਇਹਨੂੰ ਕੱਟਣ।
ਤੇ ਇਹ ਵੀ ਨਾਲ ਪਾ ਲਈ ਤੇ ਆਪਾਂ ਮਿਓਨੀਸ ਵੀ ਨਾਲ ਪਾ ਲਈ ਤੇ ਨਾਲ ਆਪਾਂ ਲੈ ਲਿਆ ਆ ਸਪਰਾਈਟ। ਹੁਣ ਸਪਰਿੰਗ ਰੋਲ ਖਾ ਕੇ ਵੇਖਦੇ ਆ ਕਿ ਕਿੱਦਾਂ ਦੇ ਆ। ਨਿਊਡਲ ਵਾਲੇ ਆ, ਉਹ ਜਿਹੜੇ ਸਬਜ਼ੀਆਂ ਜਿਹੀਆਂ ਵਾਲੇ ਆ, ਜਿਹਦੇ 'ਚ ਬੰਦ ਗੋਭੀ ਵਗੈਰਾ ਹੁੰਦੀ, ਉਹ ਤਾਂ ਨਹੀਂ ਮਿਲੇ, ਆਪਾਂ ਫਿਰ ਨਿਊਡਲ ਵਾਲੇ ਲੈ ਆਂਦੇ ਆ। ਤੇ ਖਾ ਪੀ ਕੇ ਹੁਣ ਹੋ ਗਏ ਆ ਵਿਹਲੇ ਤੇ ਹੋ ਗਏ ਆ ਸ਼ਾਮ ਦਾ ਵੇਲਾ, 3:30 ਹੋ ਗਏ ਆ। ਤੇ ਇੱਕ ਪਾਸੇ ਮੈਂ ਰੱਖ ਲਈ ਆ ਕੌਫੀ ਤੇ ਇੱਕ ਪਾਸੇ ਮੈਂ ਫਰਾਈ ਕਰਨ ਲੱਗੀ ਆ ਕਰੇਲੇ। ਤੇ ਕੌਫੀ ਤਾਂ ਇਹ ਨਾ ਪਾਊਚ ਵਾਲੀ ਹੀ ਵਰਤੀ ਦੀ ਆ, ਪੂਰਾ ਪੈਕ ਹੀ ਲੈ ਆਈਦਾ। ਉਹਦੇ ਵਿੱਚ ਕਿੰਨੇ 144 ਪੀਸ ਹੁੰਦੇ ਆ। ਤੇ ਜਿਹੜੀ ਉਹ ਖੁੱਲ੍ਹੀ ਹੁੰਦੀ ਆ, ਉਹ ਜਿੱਦਾਂ ਮੁੜ ਕੇ ਗਿੱਲੀ ਜਿਹੀ ਹੋ ਕੇ ਨਾ ਵਿੱਚ ਜੰਮ ਜਾਂਦੀ ਆ। ਤੇ ਇੱਦਾਂ ਇਹ ਆ, ਨਾਲੇ ਆਪਾਂ ਆਪਣੀ ਮਰਜ਼ੀ ਨਾਲ ਜਿੰਨਾ ਆਪਾਂ ਨੂੰ ਲੋੜ ਹੁੰਦੀ ਕੌਫੀ ਪਾ ਸਕਦੇ, ਨਾਲੇ ਹਿਸਾਬ ਜਿਹਾ ਰਹਿੰਦਾ ਤੇ ਉਹਦਾ ਪਤਾ ਵੀ ਨਹੀਂ ਲੱਗਦਾ ਆਪਾਂ ਕਿੰਨੀ ਕੁ ਪਾਉਣੀ ਆ। ਤੇ ਇੱਦਾਂ ਜਿੱਦਾਂ ਮੈਂ ਤਾਂ ਬੀਬੀ ਨੇ ਪੀਣੀ ਆ, ਤੇ ਇਹਦੇ ਵਿੱਚ ਮੈਂ ਦੋ ਪਾਊਚ ਜਾਂ ਵੱਧ ਤੋਂ ਵੱਧ ਤਿੰਨ ਪਾਊਚ ਪਾ ਲਈਦੇ ਆ। ਤੇ ਵਿੱਚ ਆਪਾਂ ਪਾ ਲਈ ਆ ਖੰਡ ਤੇ ਕੌਫੀ। ਹੁਣ ਇਸ ਨੂੰ ਰਿੰਨ੍ਹ ਲੈਣਾ ਆ ਘੱਟੋ ਘੱਟ 5-10 ਮਿੰਟ ਵਾਸਤੇ, ਕਿਉਂਕਿ ਦੁੱਧ ਤਾਂ ਆਪਾਂ ਸਵੇਰੇ ਹੀ ਆ ਜਾਂਦਾ ਜਦੋਂ, ਉਦੋਂ ਹੀ ਰਿੰਨ੍ਹ ਕੇ ਰੱਖ ਲਈਦਾ ਆ। ਤੇ ਫਿਰ ਇੱਦਾਂ ਜਦੋਂ ਆਪਾਂ ਚਾਹ ਪਾਣੀ ਬਣਾਉਣਾ ਤੇ ਇੱਦਾਂ ਜ਼ਿਆਦਾ, ਬਹੁਤੀ ਜ਼ਿਆਦਾ ਫਿਰ ਰਿੰਨ੍ਹਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਆਪਾਂ 5-10 ਮਿੰਟ ਵਾਸਤੇ ਰਿੰਨ੍ਹ ਲੈਣਾ ਹੈ ਤੇ ਉਨੀ ਦੇਰ ਨਾਲ ਨਾਲ ਆਪਾਂ ਤੇਲ ਕੜ੍ਹ ਗਿਆ ਤੇ ਕਰੇਲੇ ਵੀ ਫਰਾਈ ਕਰ ਲੈਣੇ। ਕੌਫੀ ਆਪਣੀ ਬਣ ਕੇ ਤਿਆਰ ਆ ਤੇ ਹੁਣ ਪੀ ਕੇ ਇੱਧਰ ਤੇਲ ਵੀ ਤੱਤਾ ਹੋ ਗਿਆ ਤੇ ਆਪਾਂ ਕਰਾਂਗੇ ਕਰੇਲਿਆਂ ਨੂੰ ਫਰਾਈ। ਕਰੇਲੇ ਵਿਚਾਰੇ ਬੀ ਕੱਢ ਛੱਡੇ, ਛਿਲਕਾਂ ਵੀ ਲਾਹ ਛੱਡੀਆਂ, ਵਿੱਚੋਂ ਆਹ ਵਿਚਾਰੇ ਦੀ ਆਹ ਮਾਸ ਚਮੜੀ ਜਿਹੀ ਰਹਿ ਗਈ ਆ ਤੇ ਫਰਾਈ ਹੋ ਕੇ ਹੋਰ ਸੁੱਕ ਕੇ ਥੋੜ੍ਹੇ ਜਿਹੇ ਹੋ ਜਾਣੇ ਆ। 2 ਕਿਲੋ ਲਿਆਂਦੇ ਸੀ, ਉਹਦੇ ਵਿੱਚ ਅੱਧਾ ਕਿਲੋ ਤੇ ਏਦਾਂ ਹੀ ਵਿੱਚੋਂ ਥੋੜ੍ਹੇ ਜਿਹੇ ਖਰਾਬ ਨਿਕਲ ਆਏ, ਛਿਲਕਾਂ ਨਿਕਲ ਆਈਆਂ, ਬੀ ਨਿਕਲ ਆਏ। ਟਾਈਮ ਘੱਟੋ ਘੱਟ ਇਹਨਾਂ ਨੂੰ 1.5-2 ਘੰਟਾ ਲੱਗ ਜਾਂਦਾ। ਜੇ ਮੈਂ ਤਾਂ ਹੀ ਸਵੇਰੇ ਇਹਨਾਂ ਨੂੰ ਛਿੱਲ ਛੁੱਲ ਕੇ ਰੱਖ ਲਿਆ ਸੀ ਜਦੋਂ ਵਿਹਲੀ ਹੋ ਗਈ ਸੀ ਕੰਮ ਕਰਕੇ। ਬੀ ਕੋਈ ਖਾਂਦਾ ਨਹੀਂ ਹੈਗਾ ਤੇ ਤਾਂ ਕਰਕੇ ਅਸੀਂ ਬੀ ਨਾਲੇ ਹੀ ਕੱਢ ਲਈਦੇ ਆ। ਡੈਡੀ ਵੀ ਨਹੀਂ ਖਾਂਦੇ, ਕੋਈ ਵੀ ਨਹੀਂ ਖਾਂਦਾ ਹੈਗਾ, ਮੈਂ ਆਪ ਨਹੀਂ ਖਾਂਦੀ ਹੈਗੀ ਤੇ ਇਹਦੇ ਕਰਕੇ ਆਪਾਂ ਨਾਲ ਹੀ ਕੱਢ ਲਈਦੇ ਆ। ਤੇ ਇੱਧਰ ਗੰਢੇ ਵੀ ਆਪਾਂ ਬਹੁਤੇ ਜ਼ਿਆਦਾ ਬਰੀਕ ਵੀ ਨਹੀਂ ਕੀਤੇ, ਬਹੁਤੇ ਜ਼ਿਆਦਾ ਮੋਟੇ ਵੀ ਨਹੀਂ ਕੀਤੇ ਹੈਗੇ। ਤੇ ਹੁਣ ਆਪਾਂ ਤੜਕਾ ਲਾ ਲੈਣਾ ਆ। ਤੇ ਇੱਧਰ ਕਰੇਲੇ ਫਰਾਈ ਹੋ ਕੇ ਇੰਨੇ ਕੁ ਬਚ ਗਏ ਆ ਤੇ ਉਹ ਇਹਨਾਂ ਦੇ ਵਿੱਚ ਆਪਾਂ ਮਸਾਲਾ ਭਰ ਲੈਣਾ ਆ। ਤੇ ਹੁਣ ਲਾਵਾਂਗੇ ਤੜਕਾ। ਤੇ ਤੜਕਾ ਆਪਣਾ ਲਾ ਕੇ ਤਿਆਰ ਹੋ ਗਿਆ ਆ ਤੇ ਆਪਾਂ ਹੁਣ ਕਰੇਲਿਆਂ ਦੇ ਵਿੱਚ ਮਸਾਲਾ ਭਰ ਲੈਣਾ ਆ। ਗਰਮ ਗਰਮ ਆ, ਚਮਚੇ ਦੇ ਨਾਲ ਭਰ ਲੈਣਾ। ਤੇ ਇੱਧਰ ਮਸਾਲਾ ਆਪਾਂ ਭਰ ਲਿਆ, ਕਰੇਲੇ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਪੂਰੀ 1.5-2 ਘੰਟਿਆਂ ਦੀ ਮਿਹਨਤ ਤੋਂ ਬਾਅਦ ਇੰਨੇ ਕੁ ਆਪਣੇ ਕਰੇਲੇ ਬਣ ਚੁੱਕੇ ਆ।
ਸਬਜ਼ੀ ਫੁਲਕੇ ਬਣਾ ਕੇ ਹੋ ਗਏ ਆ ਹੁਣ ਵਿਹਲੇ ਤੇ ਮੈਂ ਚੱਲੀ ਆਂ ਗੁਰਦੁਆਰੇ। ਗੁਰਫਤਿਹ ਹੁਣੀ ਤਾਂ ਗਏ ਆ ਦੁਸਹਿਰਾ ਦੇਖਣ। ਆਪਣਾ ਤਾਂ ਦੁਸਹਿਰਾ ਰਸੋਈ 'ਚ ਨਿਕਲ ਗਿਆ ਭਾਈ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਹੁਣ ਆਪਾਂ ਇੱਥੇ ਵਲੌਗ ਖਤਮ ਕਰਦੇ ਆ ਤੇ ਮਿਲਾਂਗੇ ਕਿਸੇ ਅਗਲੇ ਵਲੌਗ ਦੇ ਵਿੱਚ। ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ